ਇਹ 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 ਕਬੱਡੀ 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 ਕਬੱਡੀ।
ਓਏ ਸਿਰੇ ਹੀ ਹੋ ਗਿਆ, ਓਏ ਸਿਰੇ ਹੀ ਹੋ ਗਿਆ। ਵੀ ਬਿੱਲਿਆ, ਟੀਮਾਂ ਦੋਨੀ ਸਿਰੇ ਦੀਆਂ, ਟੀਮਾਂ ਦੋਨੀ ਚੋਟੀ ਦੀਆਂ ਸੋਹਣਿਆ। ਚੁੱਕ ਲੈ ਮੈਂ ਵੀਰਿਆ, ਕਬੱਡੀ ਪੈ ਰਹੀ ਹੈ।
ਕਾਵਲ ਨਗਲਾ ਤੇ ਨਾਲ ਜੈਲਦਰ ਘਰਾਟ, ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਹਾਂ ਕਿਉਂਕਿ ਸਾਡੀ ਕਮੈਂਟਰੀ ਵਾਲਿਆਂ ਦੀ ਇਹ ਫੀਲਡ ਮੇਰੇ ਵੀਰੋ ਸਾਰੇ ਭਰਾ ਨੇ। ਸਤਿਕਾਰ ਜੇ ਸਤਿਕਾਰ ਹੈ, ਜੌਬ is job ਹੈ, ਮੈਂ ਸਤਿਕਾਰ ਕਰਦਾ ਹਾਂ, ਪਰ ਪ੍ਰਬੰਧਕਾਂ ਦਾ ਸਤਿਕਾਰ ਕਰਨਾ ਪਿਆ ਜਿਹੜਾ ਹੈ ਮੇਰੇ ਵੀਰ ਉਹਨਾਂ ਨੇ ਸੁਨੇਹਾ ਭੇਜਿਆ ਹੈ। ਲਾਲੀ ਸਾਈਡ ਖੇਡ ਮੈਦਾਨ ਦੇ ਵਿੱਚ ਚੋਟੀ ਦੀ ਕਬੱਡੀ ਹੈ, ਰੈਂਬੋ ਰੈਂਬੋ ਜਖੇਪਲ ਦੇ ਵਿੱਚ ਰੈਂਬੋ ਰੈਂਬੋ ਹੋਈ ਜਾਂਦੀ ਹੈ,
ਰੈਂਬੋ ਰੈਂਬੋ ਹੋਈ ਜਾਂਦੀ ਹੈ। ਜੱਸ ਸਾਡਾ ਵੀਰ ਹੈ O L C ਵਾਲਾ ਵੀਰਾ, ਕਹਿੰਦਾ ਵੀ ਜੱਗੂ ਦੇ ਤਿੰਨ ਜੱਫੇ ਗਿਆਰਾਂ ਹਜ਼ਾਰ ਦੇ ਹੋਣਗੇ। ਆ ਗੋਸ਼ਾ ਰੌਂਤਿਆਂ ਵਾਲਾ, ਇਹ ਗੁਰਬਖਸ਼ ਸਿੰਘ ਹੈ ਮੇਰੇ ਮਿੱਤਰੋ, ਇਹਨੂੰ ਗੋਸ਼ਾ ਗੋਸ਼ਾ ਕਹਿੰਦੇ ਆ। ਆਹ ਰੌਂਤਿਆਂ ਵਾਲਾ ਗੋਸ਼ਾ ਅੱਜ ਮੋਗੇ ਵਾਲਾ ਸੰਗਰੂਰ ਦੇ ਵਿੱਚ ਪੁੱਜਿਆ ਹੋਇਆ ਕਿ ਮੋਗੇ ਕੋਲ ਮਾੜੀ ਕੀਤੀ ਸੀ, ਚੱਕ ਲੈ ਕੋਲ ਜਾ ਕੇ ਦੋਦਰ ਦੇ। ਆਰ ਨੇ ਤਾਂ ਆਪਣੇ ਗੀਤਾਂ ਦੇ ਵਿੱਚ ਗੱਲਾਂ ਕਰਦਾ ਹੁੰਦਾ, ਪਰ ਸੰਗਰੂਰ ਵਾਲਾ ਅਣਦਾਣੇ ਵਾਲਾ ਬੂਟਾ ਜਖੇਪਲ ਦੇ ਵਿੱਚ ਕਰ ਗਿਆ ਕੰਮ ਕਸੂਤਾ।
ਸੇਵਕ ਜੀ ਸੁੱਖ ਲੋਟੇ ਕੇ
ਜਖੇਪਲ ਬੈਠਾ ਹੈ ਆਪਣੇ ਸਮੇਂ ਦਾ ਪ੍ਰਸਿੱਧ ਕਬੱਡੀ ਖਿਡਾਰੀ ਸੁਰਿੰਦਰ, ਕਹਿੰਦਾ ਵੀ ਜਖੇਪਲ ਵਾਲਾ ਜਿਹੜਾ ਵੀ ਜਾਫੀ ਜਫਾ ਲਾਊਗਾ, ਆਪਾਂ ਗਿਆਰਾਂ ਗਿਆਰਾਂ ਸੌ ਨਾਲ ਮਾਨ ਸਨਮਾਨ ਕਰਨੇ ਆ। ਰਾਜ ਜਖੇਪਲ ਕੈਨੇਡਾ ਦੇ ਵਿੱਚ ਬੈਠਾ ਮੇਰੇ ਮਿੱਤਰੋ। ਆਹ ਬਬਰਾ ਠਿਕਰੀ ਵਾਲੀਆ ਕਬੱਡੀ ਕਬੱਡੀ ਕਰਦਾ ਹੋਇਆ। ਹੁਣ ਗੱਲ ਔਖੀ ਲੱਗਦੀ ਐ, ਹੁਣ ਗੱਲ ਮੁਸ਼ਕਲ ਲੱਗਦੀ ਐ। ਉਹ ਠਿਕਰੀ ਵਾਲੀਆ ਬਬਰਾ ਹੁਣ ਤੇ ਕਹਿੰਦਾ ਭਾਵੇਂ ਘੋੜੀਆਂ ਇਕਵੰਜਾ ਇਕਵੰਜਾ ਸੌ ਰੁਪਏ ਦਾ ਹੋਊਗਾ। ਛਾਤਰ ਵਾਲੇ ਬਿੱਕੇ ਦੀ ਕਬੱਡੀ ਪਈ ਹੋਈ ਹੈ। ਇੱਕ ਪਾਸੇ ਬਿੱਲਾ ਹੈ, ਆਹ ਨਾਲ ਨੌਜਵਾਨ ਰਾਮ ਹੈ, ਦੂਜੀ ਕਨੀ ਤੇ ਜੱਗੂ ਹਾਕਮ ਵਾਲੀ ਹੈ। ਖੇਡਦਾ ਕਬੱਡੀ ਕਹਿੰਦੇ ਪੁੱਤ ਭਲਵਾਨ ਦਾ, ਜੱਗੂ ਦਾ ਨਾਮ ਹੁਣ ਬੱਚਾ ਬੱਚਾ ਜਾਣਦਾ, ਜਿਹਦਾ ਹਾਕਮ ਵਾਲਾ ਪਿੰਡ ਭੰਨੇ ਰੇਡਰਾਂ ਦੀ ਹਿੰਡ, ਗੱਲਾਂ ਦਰਸ਼ਨ ਸੱਚੀਆਂ ਸੁਣਾਈ ਜਾਂਦਾ ਏ।
ਇਹਨੂੰ ਗੋਸ਼ਾ ਕਹਿੰਦੇ ਪਿਆਰ ਦੇ ਨਾਲ। ਲਓ ਪੈਂਦੀ ਹੋਈ ਕਬੱਡੀ ਹੁਣ ਚੌਂ ਦੇ ਵਿੱਚੋਂ ਕਿਹੜਾ ਜਾਫੀ ਲਾ ਕੇ ਜੱਫਾ ਹੈ ਜਿਹੜਾ ਬੱਲੇ ਬੱਲੇ ਕਰਾ ਦੂਗਾ। ਇੱਕ ਪਾਸੇ ਬੂਟਾ ਦਾਣੇ ਦਾ ਲੱਗਾ ਹੋਇਆ ਹੈ, ਨਾਲ ਕਹਿੰਦੇ ਮੀਣਾ ਜਖੇਪਲ ਦਾ ਲੱਗਾ ਹੋਇਆ ਹੈ, ਨਾਲ ਤੇ ਗੁਰਮੁਖ ਸਿੰਘ ਹੈ, ਪਰ ਕਬੱਡੀ ਵਾਲੇ ਮੀਣਾ ਕਹਿੰਦੇ ਜਖੇਪਲ ਦਾ ਫੜਿਆ ਗੁੱਟ। ਇੱਕ ਪਾਸੇ ਬੱਲੇ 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 ਬੱਲੇ, ਜਖੇਪਲ ਵਿੱਚ ਕੌਡੀ ਚੱਲੇ, ਹੋਈ ਪਈ ਹੈ ਬੱਲੇ ਬੱਲੇ, ਜਖੇਪਲ ਵਿੱਚ ਕੌਡੀ ਚੱਲੇ।
ਕੌਡੀ ਚੱਲੇ ਹੁੰਦੀ ਆ ਬੱਲੇ ਬੱਲੇ, ਜਖੇਪਲ ਵਿੱਚ ਕੌਡੀ ਚੱਲੇ। ਪੁੱਤਰ ਹਾਕਮ ਵਾਲੀਆ ਜੱਗੂ ਇਸ ਸਮੇਂ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਆ ਤੇ ਵੱਖਰਾ ਹੀ ਸੀਨ ਬਣ ਗਿਆ, ਆ ਤੇ ਵੱਖਰਾ ਹੀ ਨਜ਼ਾਰਾ ਬਣ ਗਿਆ ਉਹ ਜਖੇਪਲ ਦੇ ਮੇਲੇ ਦਾ। ਹਾਕਮ ਵਾਲੀਆ ਜੱਗੂ ਕਹਿੰਦੇ ਜੱਫਿਆਂ ਤੋਂ ਰੇਡਾਂ ਤੇ ਆ ਗਿਆ। ਉਹ ਜੱਗੂ ਤੇ ਬੂਟੇ ਦੀ ਟੱਕਰ ਚੱਲਦੀ ਆ।
ਏ ਏ ਏ ਏ ਏ ਏ ਏ ਰੈਂਬੋ ਰੈਂਬੋ
ਮੁੰਡਿਆਂ ਵੇ ਸੋਹਣਿਆ ਸੁਨੱਖਿਆ, ਦੁਨੀਆ ਨੇ ਨਾਂ ਤੇਰਾ ਰੱਖਿਆ ਰੈਂਬੋ ਰੈਂਬੋ। ਸੁਰਿੰਦਰ ਜਖੇਪਲ ਵੱਲੋਂ ਪੰਜ। ਮੈਚ ਅਗਲਾ ਵੀ ਚੋਟੀ ਦਾ ਹੋਊਗਾ। ਮੇਰੀ ਬੇਨਤੀ ਹੈ, ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਮੈਚ ਆ ਵੀ ਸਿਰੇ ਦਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਜਖੇਪਲ ਦੀ ਮੇਜ਼ਬਾਨ ਟੀਮ ਹੈ, ਦੂਸਰੇ ਪਾਸੇ ਮੋਗੇ ਦਾ ਰੌਂਤਾ ਪਿੰਡ ਖੇਡ ਰਿਹਾ ਹੈ। ਹਾਕਮ ਵਾਲੀਆ ਜੱਗੂ ਫੇਰ ਆ ਗਿਆ। ਭਿੰਦਾ ਅਮਰੀਕਾ ਤੇ ਦਿਦਾਰ ਆਸਟ੍ਰੇਲੀਆ ਵੱਲੋਂ ਇਕਵੰਜਾ ਸੌ ਹੋਊਗਾ ਜੱਫੇ ਦਾ। ਆ ਮੇਰੇ ਮਿੱਤਰੋ, ਹੱਲਾ ਗੁੱਲਾ ਹੋ ਗਿਆ। ਅਣਦਾਣੇ ਦਾ ਬੂਟਾ ਤੇ ਹਾਕਮ ਵਾਲੀਆ ਜੱਗੂ, ਅੱਜ ਜਖੇਪਲ ਦੇ ਵਿੱਚ ਸਿਰਾ ਹੋ ਗਿਆ, ਜਖੇਪਲ ਦੇ ਵਿੱਚ ਐਂਡ ਹੋ ਗਿਆ।
ਇਹ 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 ਕਬੱਡੀ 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 ਕਬੱਡੀ
ਓਏ ਸਿਰਾ ਹੀ ਹੋ ਗਿਆ। ਓਏ ਸਿਰਾ ਹੀ ਹੋ ਗਿਆ। ਓਏ ਸਿਰਾ ਹੀ ਹੋ ਗਿਆ।
ਕਬੱਡੀ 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 ਮੁੰਡੇ ਸੰਗਰੂਰ ਦੇ ਅੱਖਾਂ ਨਾਲ ਘੂਰਦੇ।
ਸਿਰਾ ਹੀ ਹੋ ਗਿਆ। ਸਿਰਾ ਹੀ ਹੋ ਗਿਆ। ਮੁੰਡੇ ਸੰਗਰੂਰ ਦੇ ਅੱਖਾਂ ਨਾਲ ਘੂਰਦੇ, ਮੁੰਡੇ ਸੰਗਰੂਰ ਦੇ।
ਉਹ ਮੁੰਡੇ ਸੰਗਰੂਰ ਦੇ ਅੱਖਾਂ ਨਾਲ ਘੂਰਦੇ, ਮੁੰਡੇ ਸੰਗਰੂਰ ਦੇ।